online ਚੀਜ਼ਾਂ ਮੰਗਵਾਉਣ ਵਾਲੇ ਹੋ ਜਾਓ ਸਾਵਧਾਨ, ਕਿਤੇ ਤੁਹਾਨੂੰ ਵੀ ਨਾ ਪਛਤਾਉਣਾ ਪੈ ਜੇ। ਬਹੁਤ ਸਾਰੇ ਲੋਕ ਅੱਜ ਕੱਲ੍ਹ ਦੇ ਸਮੇਂ ਵਿੱਚ online ਚੀਜ਼ਾਂ ਮੰਗਵਾਉਂਦੇ ਨੇ, ਜੋ ਕਿ ਕਿਸੇ ਕਿਸੇ ਨੂੰ ਬਹੁਤ ਹੀ ਮਹਿੰਗੀਆਂ ਪੈ ਜਾਂਦੀਆਂ ਨੇ। ਜੇ ਤੁਸੀਂ ਵੀ online ਚੀਜ਼ਾਂ ਮੰਗਵਾਉਂਦੇ ਹੋ ਜਾਂ ਸ਼ਾਪਿੰਗ ਕਰਦੇ ਹੋ ਤਾਂ ਸਾਵਧਾਨ ਹੋ ਜਾਓ। ਵੀਡੀਓ ਵਿੱਚ ਤੁਸੀਂ ਜੋ ਵਾਸ਼ਿੰਗ ਮਸ਼ੀਨ ਦੇਖ ਰਹੇ ਹੋ, ਦਰਅਸਲ ਇਸ ਪਰਿਵਾਰ ਨੇ ਇਹ ਵਾਸ਼ਿੰਗ ਮਸ਼ੀਨ Amazon ਤੋਂ online ਮੰਗਵਾਈ ਸੀ ਅਤੇ ਜਦੋਂ Amazon ਵਾਲੇ ਇਸ ਮਸ਼ੀਨ ਨੂੰ ਘਰ ਛੱਡ ਕੇ ਜਾਂਦੇ ਨੇ ਤਾਂ ਬਾਅਦ ਵਿੱਚ ਜਦੋਂ ਪਰਿਵਾਰ ਇਸ ਨੂੰ ਖੋਲ੍ਹ ਕੇ ਦੇਖਦਾ ਹੈ ਤਾਂ ਇਸ ਵਿੱਚ ਨਵੀਂ ਦੀ ਥਾਂ ਤੇ ਪੁਰਾਣੀ ਮਸ਼ੀਨ ਪੈਕ ਕੀਤੀ ਹੋਈ ਸੀ। ਪਰਿਵਾਰਕ ਮੈਂਬਰ ਪੁਰਾਣੀ ਮਸ਼ੀਨ ਦੇਖ ਕੇ ਹੈਰਾਨ ਹੁੰਦੇ ਨੇ ਤੇ ਆਂਢੀ ਗੁਆਂਢੀ ਇਕੱਠੇ ਕਰਕੇ ਮੌਕੇ ਤੇ ਵੀਡੀਓ ਬਣਾਉਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ Amazon ਨੂੰ ਰਿਫੰਡ ਲਈ ਮੇਲ ਕੀਤੀ ਜਾਂਦੀ ਏ। ਸੋ ਪਤਾ ਨਹੀਂ ਹੁਣ ਇਹ ਰਿਫੰਡ ਹੋਵੇਗੀ ਜਾਂ ਨਹੀਂ। ਵਿਚਾਰੇ ਇਸ ਪਰਿਵਾਰ ਨੇ ਤਾਂ ਨਵੀਂ ਮਸ਼ੀਨ ਮੰਗਵਾਈ ਸੀ, ਪਰ ਇਹਨਾਂ ਨੂੰ ਨਵੀਂ ਦੀ ਥਾਂ ਤੇ ਪੁਰਾਣੀ ਹੀ ਮਿਲ ਗਈ। ਸੋ ਜੇ ਤੁਸੀਂ ਵੀ online ਚੀਜ਼ਾਂ ਮੰਗਵਾਉਂਦੇ ਹੋ ਤਾਂ ਹਮੇਸ਼ਾ ਓਪਨ ਬਾਕਸ ਡਿਲੀਵਰੀ ਹੀ ਲਿਆ ਕਰੋ, ਜਿਸ ਨਾਲ ਕਿ ਪਹਿਲਾਂ ਤੁਸੀਂ ਚੀਜ਼ ਨੂੰ ਖੋਲ੍ਹ ਕੇ ਦੇਖ ਸਕਦੇ ਹੋ ਤੇ ਪੈਸੇ ਬਾਅਦ ਵਿੱਚ ਦੇ ਸਕਦੇ ਹੋ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।